ਅੰਮ੍ਰਿਤਸਰ ਦੀ ਕਟੜਾ ਆਹਲੂਵਾਲੀਆ ਗਲੀ ਦੇ ਵਿੱਚ ਇੱਕ 100 ਸਾਲ ਪੁਰਾਣੀ ਇਮਾਰਤ ਪੂਰੀ ਤਰ੍ਹਾਂ ਦੇ ਨਾਲ ਢਹਿ ਢੇਰੀ ਹੋ ਗਈ। ਦੱਸ ਦਈਏ ਕਿ ਇਸ ਦੌਰਾਨ ਕੋਈ ਵੀ ਵਿਅਕਤੀ ਉੱਥੇ ਮੌਜੂਦ ਨਹੀਂ ਸੀ, ਜਿਸ ਦੇ ਕਰਕੇ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ। ਹਾਲਾਂਕਿ ਇਮਾਰਤ ਡਿੱਗਣ ਦੇ ਕਾਰਨ ਹੇਠਾਂ ਖੜੇ ਵਾਹਨਾਂ ਦਾ ਨੁਕਸਾਨ ਜ਼ਰੂਰ ਹੋਇਆ ਹੈ। ਇਸ ਦੇ ਬਾਰੇ ਪ੍ਰਸ਼ਾਸਨ ਨੂੰ ਕਈ ਵਾਰ ਦੱਸਿਆ ਗਿਆ ਸੀ ਕਿ ਪਰ ਪ੍ਰਸ਼ਾਸਨ ਦੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਸੀ। ਇਸ ਇਮਾਰਤ ਦੀ ਹਾਲਤ ਬਹੁਤ ਮਾੜੀ ਹੈ ਤੇ ਪ੍ਰਸ਼ਾਸਨ ਨੂੰ ਲੋਕਾਂ ਦੇ ਵੱਲੋਂ ਅਪੀਲ ਕੀਤੀ ਗਈ ਹੈ। ਇਸ ਗਲੀ ਦੇ ਵਿੱਚ ਹੋਰ ਕੁਝ ਇਮਾਰਤਾਂ ਵੀ ਨੇ ਜੋ ਖਸਤਾ ਹਾਲਤ ਦੇ ਵਿੱਚ ਹਨ, ਉਹਨਾਂ ਦਾ ਵੀ ਕੋਈ ਨਾ ਕੋਈ ਹੱਲ ਕੀਤਾ ਜਾਣਾ ਚਾਹੀਦਾ ਹੈ।
ਹਾਂਜੀ ਅੰਕਲ, ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਦਵਿੰਦਰ ਕੁਮਾਰ ਪੋਦਾਰ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਬਿਲਡਿੰਗ ਡਿੱਗੀ ਹੈ ਤੁਹਾਡੇ ਘਰ ਦੇ ਸਾਹਮਣੇ?
ਇਹ ਕਹਿਣਾ ਚਾਹੁੰਦੇ ਆ ਜੀ ਪ੍ਰਸ਼ਾਸਨ ਨੂੰ ਕਿ ਵੀ ਇਹ ਗਲੀ ਦੇ ਵਿੱਚ ਹੋਰ ਵੀ ਪੰਜ ਸੱਤ ਬਿਲਡਿੰਗਾਂ ਹੈਗੀਆਂ, ਉਹਨਾਂ ਦਾ ਵੀ ਖਿਆਲ ਕਰਨ। ਅਸੀਂ ਤੇ ਸਾਲ ਹੋ ਗਏ ਆ ਪ੍ਰਸ਼ਾਸਨ ਨੂੰ ਕਿੰਨੀ ਵਾਰੀ ਇਹਦੇ ਵਾਸਤੇ ਕਿਹਾ ਸੀ, ਉਹਨਾਂ ਨੋਟਿਸ ਵੀ ਲਾਇਆ, ਉਹਨਾਂ ਫਿਰ ਮੁੜ ਕੇ ਕੇਅਰ ਕੋਈ ਨਹੀਂ ਕੀਤੀ। ਹਫ਼ਤਾ ਪਹਿਲਾਂ ਸਾਡੇ ਗਲੀ ਦੇ ਪ੍ਰਧਾਨ ਵਗੈਰਾ ਸਾਰੇ ਐਪਲੀਕੇਸ਼ਨ ਲੈ ਕੇ ਗਏ ਸੀ, ਉਹ ਦਿਖਾ ਕੇ ਆਏ ਆ ਤੇ ਉਹ ਤਾਂ ਵੀ ਕੋਈ ਕਾਰਵਾਈ ਨਹੀਂ ਹੋਈ।
ਤਾਂ ਤੁਹਾਡੇ ਘਰ ਦਾ ਕਿੰਨਾ ਕੁ ਨੁਕਸਾਨ ਹੋਇਆ ਜੀ ਇਹਦੇ ਨਾਲ?
ਨੁਕਸਾਨ ਤੇ ਮੇਰਾ ਏਸੀ ਦਾ ਨੁਕਸਾਨ ਹੋਇਆ ਜੀ ਮਾੜਾ, ਮੇਰੀ ਗ੍ਰਿਲ ਦਾ ਨੁਕਸਾਨ ਹੋਇਆ ਤੇ ਬਾਕੀ ਥੱਲੇ ਬੂਹੇ, ਗੇਟ, ਸ਼ੀਸ਼ੇ ਸਭ ਟੁੱਟ ਗਏ ਆ। ਇਹ ਜ਼ਿਆਦਾ ਨਹੀਂ, ਚਲੋ ਜ਼ਿਆਦਾ ਤੇ ਨਹੀਂ ਹੈਗਾ, ਪਰ ਫਿਰ ਵੀ ਨੁਕਸਾਨ ਤੇ ਨੁਕਸਾਨ ਹੀ ਹੈ ਨਾ।
ਪਰ ਤੁਹਾਡੇ ਅਗਲੇ ਪਾਸੇ ਹੋਰ ਕਿੰਨੇ ਘਰ ਨੇ ਜਿਹੜੇ ਬਾਹਰ ਨਹੀਂ ਆ ਸਕਦੇ ਇੱਥੋਂ?
ਉਹ ਹੈਗੇ ਮੇਰੇ ਅਗਲੇ ਪਾਸੇ 3, 4, 5, 6, 7 ਮਕਾਨ ਹੈਗੇ ਆ। ਤਿੰਨ ਇੱਧਰ ਹੈਗੇ ਆ, ਦੋ ਸਾਹਮਣੇ ਹੈਗੇ, ਦੋ ਇੱਧਰ ਹੈਗੇ ਆ। ਉਹ ਜਿਹੜੇ ਵਿਚਾਰੇ ਰਾਤ ਦੇ ਬਾਹਰ ਹੈਗੇ ਆ ਜਿਹੜੇ, ਉਹ ਬਾਹਰ ਹੀ ਹੈਗੇ ਆ ਤੇ ਜਿਹੜੇ ਅੰਦਰ ਹੈਗੇ ਆ, ਉਹ ਅੰਦਰ ਹੀ ਹੈਗੇ ਆ। ਨਾ ਬੱਤੀ ਹੈਗੀ, ਨਾ ਪਾਣੀ ਹੈਗਾ, ਨਾ ਉਹ ਵਿਚਾਰੇ ਇੰਨੇ ਤੰਗ ਹੋਣ ਡਏ ਆ। ਅਸੀਂ ਪ੍ਰਸ਼ਾਸਨ ਨੂੰ ਕਹਿਣ ਡਏ ਆ ਕਿ ਵੀ ਕਿਸੇ ਤਰੀਕੇ ਨਾਲ ਇਹ ਬਿਜਲੀ ਦਾ ਸਿਸਟਮ ਜਿਹੜਾ ਹੈ ਇੱਕ ਵਾਰੀ ਜੋੜੋ, ਪਰ ਹਲੇ ਕੱਲ ਦੀ ਕੋਈ ਸੁਣਾਈ ਨਹੀਂ ਹੋਈ। ਕੱਲ ਰਾਤੀ 8 ਵਜੇ ਡਿੱਗਾ ਸੀ, ਉਹਦੇ ਬਾਅਦ ਕੋਈ ਸੁਣਾਈ ਨਹੀਂ ਹੋਈ ਹੈ।
ਠੀਕ। ਹਾਂਜੀ, ਕੀ ਨਾਮ ਜੀ ਆਪਣਾ?
ਮੇਰਾ ਦੀਪਕ ਚੱਡਾ ਨਾਮ ਹੈਗਾ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਬਿਲਡਿੰਗ ਡਿੱਗੀ ਹੈ ਤੇ ਕਿਹੜੀ ਜਗ੍ਹਾ ਤੇ ਡਿੱਗੀ ਹੈ ਜੀ?
ਇਹ ਕਟਰਾ ਆਲੂ ਵਾਲੇ ਗਲੀ ਲਾਲਿਆਂ ਵਾਲੀ।
ਤਾਂ ਕਾਰਨ ਕੀ ਰਿਹਾ ਜੀ ਇਹਦਾ?
ਕਾਰਨ ਬਿਲਡਿੰਗ ਬਹੁਤ ਜ਼ਿਆਦਾ ਪੁਰਾਣੀ ਸੀ, 100 ਸਾਲ ਬਿਲਡਿੰਗ ਪੁਰਾਣੀ ਸੀ, ਬਹੁਤ ਖਸਤਾ ਹਾਲਤ ਸੀ ਤੇ ਬੜੀ ਵਾਰੀ ਦੇਖਿਆ ਕਿ ਨੋਟਿਸ ਵੀ ਲੱਗਾ ਹੈ ਬਿਲਡਿੰਗ ਦੇ ਉੱਤੇ ਤੇ ਕਿਸੇ ਨੇ ਪ੍ਰਸ਼ਾਸਨ ਨੇ ਧਿਆਨ ਨਹੀਂ ਦਿੱਤਾ ਇਸ ਬਿਲਡਿੰਗ ਤੇ। ਤੇ ਅਸੀਂ ਇਹ ਕਹਿੰਦੇ ਪ੍ਰਸ਼ਾਸਨ ਨੂੰ ਅਸੀਂ ਮੰਗ ਰੱਖਦੇ ਹਾਂ ਪ੍ਰਸ਼ਾਸਨ ਨੂੰ ਕਮ ਸੇ ਕਮ ਇਹ ਜਿਹੜੀ ਜਿਹੜੀ ਬਿਲਡਿੰਗਾਂ ਹੋਰ ਵੀ ਐਸੇ ਗਲੀ ਦੇ ਵਿੱਚ ਵੀ ਬਿਲਡਿੰਗਾਂ ਘੱਟੋ ਘੱਟ ਪੰਜ ਛੇ ਬਿਲਡਿੰਗਾਂ ਹੋਰ ਓਲਡ ਬਿਲਡਿੰਗਾਂ ਕਾਫੀ ਹੈਗੀਆਂ ਤੇ ਧਿਆਨ ਦਿੱਤਾ ਜਾਵੇ, ਕੱਲ ਨੂੰ ਕਿਤੇ ਜਾਨੀ ਮਾਨੀ ਨੁਕਸਾਨ ਨਾ ਹੋ ਜਾਵੇ। ਅਸੀਂ ਕਹਿੰਦੇ ਜਾਨੀ ਮਾਨੀ ਨੁਕਸਾਨ ਕੱਲ ਬਚ ਗਿਆ ਬਹੁਤ ਜ਼ਿਆਦਾ, ਬਹੁਤ ਅਸੀਂ ਕਹਿੰਦੇ ਪਰਮਾਤਮਾ ਕਰਕੇ। ਤੇ ਗੱਡੀਆਂ ਦੋ ਤਿੰਨ ਗੱਡੀਆਂ ਐਸੀਆਂ ਹੈਗੀਆਂ ਜਿਹੜੀ ਐਕਟਿਵਾ, ਮੋਟਰਸਾਈਕਲ ਉਹ ਥੱਲੇ ਆ ਚੁੱਕੇ ਇਹਨਾਂ ਦੇ।
ਤਾਂ ਕਿੰਨੀ ਪੁਰਾਣੀ ਬਿਲਡਿੰਗ ਹੈ ਜੀ ਇਹ?
ਇਹ 100 ਸਾਲ ਬਿਲਡਿੰਗ ਪੁਰਾਣੀ ਹੈਗੀ ਜੀ ਭਾਜੀ।
ਤਾਂ ਕਿੰਨੀਆਂ ਮੰਜ਼ਲਾਂ ਸੀ ਜੀ ਇਹ?
ਇਹ ਪੰਜ ਮੰਜ਼ਿਲਾ ਬਿਲਡਿੰਗ ਸੀ।
ਇਹਦੇ ਵਿੱਚ ਕੋਈ ਰਹਿੰਦਾ ਸੀ ਬਿਲਡਿੰਗ ਦੇ ਵਿੱਚ?
ਨਹੀਂ, ਰਹਿੰਦਾ ਨਹੀਂ ਸੀ, ਇਹ ਕਲਕੱਤੇ ਰਹਿੰਦੇ, ਇਹਨਾਂ ਦੇ ਪਰਿਵਾਰ ਜਿਹੜਾ ਹੈਗਾ ਸੀ, ਫੈਮਿਲੀ ਜਿਹੜੀ ਪੁਰਾਣੀ ਹੈ, ਬਿਲਡਿੰਗ ਬੰਦ ਸੀ।
ਤਾਂ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਹੋਰ ਵੀ ਜਿਹੜੇ ਪਿਛਲੇ ਪਾਸੇ ਘਰ ਦਿਖਾਈ ਦੇ ਰਹੇ ਨੇ?
ਉਹ ਘਰ ਜੀ ਦੇਖੋ ਜੀ, ਸਾਰੇ ਬਿਲਡਿੰਗ ਦੇ ਨਾਲ ਇਸ ਮਕਾਨ ਦੇ ਨਾਲ ਮਤਲਬ ਜਿਹਨੂੰ ਕਹਿੰਦੇ ਦਾੜੇ ਨਾਲ ਦਾੜਾ, ਪੰਜਾਬੀ ਚ ਲਫ਼ਜ਼ ਵਰਤੇ, ਦਾੜੇ ਨਾਲ ਦਾੜਾ ਫਸਿਆ ਹੈ। ਇਸ ਟਾਈਮ ਉਹ ਚੱਕਰ ਹੈਗਾ ਜੀ, ਮਕਾਨ ਦੇ ਵਿੱਚ ਸਾਰੇ ਦਾੜੇ ਨਾਲ ਦਾੜਾ ਫਸੇ ਆ, ਇੱਕ ਦੂਜੇ ਨਾਲ ਸਹਿਮਤ ਹੈਗੇ ਆ। ਹੁਣ ਉਹ ਬਿਲਕੁਲ ਸਾਹਮਣੇ ਦੇਖੀਏ, ਉਹ ਜਿਹੜੀ ਉਹਦੀ ਅਲਮਾਰੀਆਂ ਹੈਗੀਆਂ ਪਿਛਲੇ ਮਕਾਨ ਦੀਆਂ, ਉਹ ਅਲਮਾਰੀਆਂ ਤੱਕ ਨਜ਼ਰ ਆ ਲੱਪੀਆਂ ਚਾਲੂ ਹੋ ਗਈਆਂ, ਜਿਹੜੀ ਮਤਲਬ ਉਹ ਕਿਸੇ ਟਾਈਮ ਵੀ ਉਹ ਬਿਲਡਿੰਗ ਨੂੰ ਵੀ ਖਤਰਾ ਗਾ, ਮਗਰਲੀ ਬਿਲਡਿੰਗ ਨੂੰ ਵੀ। ਇੱਕ ਇੱਕ ਇਹਦੇ ਨਾਲ ਦੀ ਬਿਲਡਿੰਗ ਆ, ਹੋਰ ਅਗਲੀ ਬਿਲਡਿੰਗ, ਉਹਦੇ ਪਿੱਲਰ ਦੇ ਸਾਈਡ ਦੇ ਜਿਹੜੇ ਜਿਹਨੂੰ ਕਹਿੰਦੇ ਕੋਲੇ ਬਣੇ ਆ ਪੁਰਾਣੇ ਟਾਈਮ ਦੇ, ਉਹ ਕੋਲੇ ਵੀ ਸਾਰੇ ਵਿੱਚੋਂ ਖਾਲੀ ਹੋ ਚੁੱਕੇ ਆ, ਕਦੀ ਵੀ ਬਿਲਡਿੰਗ ਡਿੱਗ ਸੀਗੇ। ਤੇ ਉਹਦੇ ਵਿੱਚ ਇੱਕ ਬਜ਼ੁਰਗ ਮਾਤਾ ਜੀ, ਇੱਕ ਉਹਨਾਂ ਦਾ ਬੇਟਾ, ਉਹ ਦੋਨੇ ਰਹਿੰਦੇ ਸੀ ਤੇ ਅਸੀਂ ਉਹਨਾਂ ਨੂੰ ਆਵਾਜ਼ ਦਿੱਤੀ, ਤੁਸੀਂ ਇਸ ਬਿਲਡਿੰਗ ਨੂੰ ਖਾਲੀ ਕਰਕੇ ਇੱਥੋਂ ਦੀ ਚਲੇ ਜਾਓ ਕਿਤੇ।
ਤਾਂ ਆਸ-ਪਾਸ ਦੀਆਂ ਜਿਹੜੀਆਂ ਬਿਲਡਿੰਗਾਂ ਦੇ ਵਿੱਚ ਲੋਕ ਰਹਿ ਰਹੇ ਨੇ, ਉਹ ਵੀ ਬਾਹਰ ਆ ਚੁੱਕੇ ਨੇ?
ਸਭ ਬਾਹਰ ਆ ਚੁੱਕੇ ਜੀ। ਰਾਤ ਦੀ ਬੱਤੀ ਬੰਦ ਹੈਗੀ ਜੇ, ਪਾਣੀ ਕੋਈ ਨਹੀਂ ਮਿਲ ਰਿਹਾ ਗਲੀ ਮਹੱਲੇ ਨੂੰ ਇਸ ਟਾਈਮ। ਅਸੀਂ ਕਹਿੰਦੇ ਆ ਮਤਲਬ ਇਹਦਾ ਵੀ ਮਤਲਬ ਰਾਤ ਨੂੰ ਅਸੀਂ ਕਹਿੰਦੇ ਮਲਬਾ ਚੁੱਕਿਆ ਜਾਣਾ ਕੋਈ, ਜਿਹੜੇ ਬੰਦੇ ਲਗਾਏ ਹੋਏ ਆ ਹੁਣ ਇਸ ਕਾਰਪੋਰੇਸ਼ਨ ਵੱਲੋਂ, ਉਹ ਲਗਾ ਕੇ ਮਲਬਾ ਮੁਲਬਾ ਸਾਰਾ ਚੁੱਕਿਆ ਜਾਏਗਾ ਤੇ ਰਾਤੀ ਇਹਨਾਂ ਦੀ ਬੱਤੀ ਚਾਲੂ ਕੋਸ਼ਿਸ਼ ਕਰਾਂਗੇ, ਰਾਤੀ ਨਹੀਂ ਤੇ ਸਵੇਰੇ ਸਵੇਰੇ ਬੱਤੀ ਚਾਲੂ ਕਰਾਂਗੇ। 100 ਸਾਲ ਪੁਰਾਣੀ ਬਿਲਡਿੰਗ ਸੀ।
SMZ news ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ।